ਨਾਂ ਕੀ ਆਪਣਾ? ਕੀ ਨਾਂ ਆਪਣਾ? ਨਾਂ ਕੀ ਆ ਤੇਰਾ? ਨਾਂ ਕੀ ਆ?
ਪ੍ਰੈਸ਼ਰ ਰਿਪੋਰਟਰ ਆਏ ਨਹੀਂ।
ਨਾਂ ਕੀ ਆ? ਨਾਮ ਕੀ ਹੈ?
ਹੋਇਆ ਕਿ ਇਹ ਕਿਤੇ ਲਾਸ਼ ਖੜੀ ਸਿਨੇਮੇ ਚੋਂ ਅੱਜ ਚੁੱਕ ਕੇ ਪੁਲਿਸ ਵਾਲਿਆਂ ਨੇ, ਤੇ ਇੱਕ ਇਹ ਜੇ ਪਿਆ ਦਾ ਇੱਥੇ, ਇਹਦਾ ਕੋਈ ਪਤਾ ਹੁਣ ਕਿੱਥੋਂ ਦਾ ਕਿੱਥੋਂ ਦਾ ਨਹੀਂ। ਇਹ ਹਾਲਾਤ ਜੇ ਇਹ ਪ੍ਰਸ਼ਾਸਨ ਦੇ।
ਕਾਹਦੇ ਨਾਲ ਮਰਿਆ ਮੁੰਡਾ, ਕਾਹਦੇ ਨਾਲ?
ਉਹ ਵੀ ਨਸ਼ੇ ਪੱਤੇ ਨਾਲ ਹੀ ਮਰਿਆ, ਹੋਰ ਕਾਹਦੇ ਨਾਲ ਮਰਿਆ ਉਹ?
ਉਹਨਾਂ ਦੱਸਿਆ ਬਾਬਾ ਝਾੜੂ ਵਾਲੇ।
ਇਹ ਕਦੋਂ ਦਾ ਪਿਆ ਇੱਥੇ?
ਇਹ ਤੇ ਹੁਣੇ ਮੈਂ ਵੇਖਿਆ, ਰਾਤ ਦਾ ਤੇ ਉਹ ਹੀ ਪਿਆ ਦਾ ਉੱਥੇ।
ਇਹ ਵੀ ਰਾਤ ਦਾ ਹੀ ਹੈ।
ਹੈ।
ਇਹ ਵੀ ਰਾਤ ਦਾ ਹੀ।
ਇਹ ਮੈਂ ਤੇ ਆਇਆ ਸਵੇਰ ਦਾ, ਮੈਂ ਤਾਂ ਹੁਣੇ ਵੇਖਿਆ ਤੇ
ਇੱਕੋ ਦਿਨ ਚ
ਪ੍ਰਸ਼ਾਸਨ ਤਾਂ ਕਹਿੰਦਾ ਇਹ ਨਸ਼ਾ ਆਪਣਾ।
ਸਾਹਿਲ।
ਕਿੱਥੋਂ ਆਉਂਦੇ ਹੋ?
ਮੈਂ ਪ੍ਰੇਮ ਨਗਰ।
ਤੇ ਗਾਂਧੀ ਕੈਂਪ ਜਾ ਕੇ ਸੌਂਦੇ ਹੋ?
ਉੱਥੇ ਭਾਈ ਮੰਮੀ ਪਾਪਾ।
ਹਾਂਜੀ।
ਮੰਮੀ ਪਾਪਾ ਦੋਨੇ ਮਤਲਬ ਪੂਰੇ ਹੋ ਗਏ ਨੇ ਤੇ ਭੈਣ ਭਰਾ ਨਾਲ ਮਤਲਬ ਬਣਦੀ ਨਹੀਂ ਮੇਰੀ।
ਪਰ ਤੁਸੀਂ ਇੱਥੇ ਆ ਕੇ ਸੌਂਦੇ ਹੋ, ਜੇ ਤੁਹਾਨੂੰ ਕੁਝ ਹੋ ਜੇ ਇੱਥੇ ਸੁੱਤੇ ਪਿਆ। ਨਸ਼ਾ ਕਰਦੇ ਹੋ?
ਹਾਂਜੀ ਮਤਲਬ।
ਨਸ਼ਾ ਕਰਦੇ ਹੋ?
ਹਾਂਜੀ।
ਕਾਹਦਾ?
ਬਸ ਇਹੀ ਆ ਜਗ੍ਹਾ ਕੋਈ ਬਸ ਹੋਰ ਮਾੜਾ ਮੋਟਾ।
ਕਿਹੜਾ?
ਹੋਰ ਕੁਛ ਨਹੀਂ।
ਕੈਪਸੂਲ ਖਾਂਦੇ ਹੋ?
ਹਾਂਜੀ, ਹੋਰ ਕੁਛ ਨਹੀਂ।
ਤੇ ਤੁਹਾਨੂੰ ਪਤਾ ਨਹੀਂ ਕੈਪਸੂਲ ਖਾਣ ਨਾਲ ਮੌਤ ਆ? ਕਿੰਨੀ ਉਮਰ ਤੁਹਾਡੀ?
ਮੇਰੀ 23।
23 ਸਾਲ।
ਹਾਂਜੀ।
ਕਿੰਨਾ ਪੜ੍ਹੇ ਹੋ?
ਮੈਂ ਸਰ ਪਲੱਸ 2 ਕੀਤੀ।
ਤੇ ਪਲੱਸ 2 ਕੀਤੀ, ਤੁਹਾਨੂੰ ਪਤਾ ਨਹੀਂ ਕਿ ਨਸ਼ਾ ਖਾਣ ਨਾਲ ਮੌਤ ਹੋ ਜਾਣੀ? ਇੱਕ ਲਾਗੇ ਅੱਜ ਮੁੰਡਾ ਮਰਿਆ, ਲੋਕੀ ਕਹਿੰਦੇ ਵੀ ਨਸ਼ੇ ਨਾਲ ਮਰਿਆ ਸਾਹਮਣੇ ਸਿਨੇਮੇ 'ਚ।
ਕਿੱਥੇ?
ਹਾਂ।